ਚਾਰ ਪੰਜ ਵਾਰੀ ਕੀਤੀ ਹੈ।
ਸੱਚ ਦੱਸਿਓ, ਕਿੰਨੇ ਵਾਰੀ?
ਹਾਂ, ਚਾਰ ਪੰਜ ਵਾਰ ਕੀਤੀ ਹੈ ਸਰ, ਜੋ ਕੀਤੀ ਕਿ ਚਾਰ ਪੰਜ ਵਾਰ ਕੀਤੀ ਸਰ।
ਚਾਰ ਪੰਜ ਵਾਰੀ ਚੋਰੀ ਕੀਤੀ ਹੈ
ਨਹੀਂ, ਚੋਰੀ ਨਹੀਂ, ਮੰਦਿਰੋਂ ਪੈਸੇ ਚੱਕ ਕੇ ਲੈ ਕੇ ਗਿਆ ਸਰ। ਮੇਰੇ ਕੋ ਮੈਂ ਹੈਂਡੀਕੈਪ ਵਿਕਲਾਂਗ ਹਾਂ।
ਚਾਰ ਪੰਜ ਵਾਰੀ ਆਇਆ।
ਚੋਰੀ ਤਾਂ ਇਹ ਕਈ ਵਾਰ ਕਰ ਚੁੱਕਾ ਹੈ। ਇਹਦੀ ਵੀਡੀਓ ਸਾਡੇ ਕੋਲੇ ਸੀ, ਬੱਚਿਆਂ ਨੇ ਦੇਖੀ ਹੋਈ ਸੀ, ਬੱਚਿਆਂ ਨੇ ਇਹਨੂੰ ਪਛਾਣ ਲਿਆ ਕਿ ਉਹੀ ਚੋਰ ਹੈ ਤੇ ਇਹ ਸਾਹਮਣੇ ਗਲੀ ਚਿੱਟਾ ਲੈ ਰਹੇ ਸੀ।
ਜੀ।
ਜਦੋਂ ਬੇਅਦਬੀਆਂ ਆਉਂਦੀਆਂ ਨੇ, ਬੇਅਦਬੀਆਂ ਰੋਕਣ ਲਈ ਇਦਾਂ ਦੀ ਚੋਰਾਂ ਨੂੰ ਨਾਲ ਹੀ ਨੱਥ ਪਾਉਣੀ ਚਾਹੀਦੀ ਹੈ ਕਿ ਇਹ ਬਦੀ ਦੁਬਾਰਾ ਵਾਪਸ ਜੇਲ੍ਹ ਨੂੰ ਬਾਹਰ ਨਾ ਆਉਣ।
ਕੀ ਆਸ਼ਵਾਸਨ
ਮੇਰੇ ਕੋ ਗਲਤੀ ਇਹ ਇਹ ਹੈਗੀ ਹੈ, ਮੈਂ ਮੈਂ ਮੇਰੇ ਕੋ ਕੋਈ ਅੱਗੇ ਪਿੱਛੇ ਹੈ ਨਹੀਂ। ਮੇਰੀ ਮਾਤਾ ਮੇਰੀ ਮਾਤਾ ਘਰ ਵਿੱਚ ਕੰਮ ਕਰਦੀ ਹੈ। ਜੋ ਵੀ ਪੈਸੇ ਚੱਕੇ ਆ, ਉਹ ਮੈਂ ਭਰ ਦੂੰਗਾ ਸਰ, ਪਰ ਮੇਰੇ ਨਾਲ ਸਰ ਕੋਈ, ਮੈਂ ਗਲਤੀ ਮੰਨਦਾ ਸਰ, ਜੋ ਕੀਤੀ ਕੀਤੀ ਮੈਂ ਸਰ।
ਸੋ ਚੋਰ ਫੜਿਆ, ਅੱਜ ਫਿਰ ਫੜਿਆ ਵਾ, ਕੋਈ ਹੈ ਹੀ ਨਹੀਂ ਸੁਣਵਾਈ। ਮੋਬਾਈਲ ਚੋਰੀ ਹੋ ਗਿਆ ਇੱਥੇ ਤਾਂ ਕੋਈ ਕਾਰਵਾਈ ਨਹੀਂ ਹੋਈ ਤੱਕ।
ਔਰ ਆਟੋ ਸਟਾਰਟ ਦੇ ਵਿੱਚ ਹੀ ਚਿੱਟਾ ਲੈ ਕੇ ਆ ਗਿਆ। ਕਿੰਨੀ ਸਪੀਡ ਨਾਲ ਆ ਚਿੱਟਾ ਵਿਕ ਰਿਹਾ।
ਉਹ ਮੁੰਡੇ ਦੇ ਨਾਲ ਆਇਆ ਸੀਗਾ, ਮੈਂ ਮੈਂ ਉੱਦਾਂ ਹੀ ਤੁਰਿਆ ਫਿਰਿਆ ਆਇਆ ਆ ਰਿਹਾ ਸੀਗਾ।
ਇਹ ਹੁਣ ਦੇਖਦੇ ਹਾਂ ਜੀ, ਕੰਪਲੇਂਟ ਪੜ੍ਹਦੇ ਹਾਂ ਜਾ ਕੇ ਵੀ ਸਾਨੂੰ ਤੇ ਦੱਸਿਆ ਵੀ ਚੋਰ ਆ, ਵੀ ਇਹਨੇ ਚੋਰੀ ਕੀਤੀ ਆ। ਉਹ ਦੇਖਦੇ ਹਾਂ ਜਾ ਕੇ, ਤਫਤੀਸ਼ ਕਰਦੇ ਹਾਂ ਜਾ ਕੇ, ਫਿਰ ਪਤਾ ਲੱਗੂਗਾ ਜੀ।
ਸਰ? ਕੀ ਕੁਝ ਕਿਹਾ?
ਕਾਰਵਾਈ ਜੀ, ਜਿਹੜੀ ਚੋਰੀ ਦੀ ਕਾਰਵਾਈ ਹੈਗੀ, ਕੀ ਕਰਨੀ ਹੁੰਦੀ, ਪੁਲਿਸ ਦਾ ਪਰਚਾ ਦਰਜ ਕਰਕੇ ਮੈਂ ਆਪਣੇ ਕਾਨੂੰਨ ਦੇ ਹਵਾਲੇ ਕਰ ਦੂਗੀ ਜੀ। ਇਹਨਾਂ ਨੂੰ ਜੇਲ੍ਹ ਦੇ ਜਿਹੜਾ ਹੈਗਾ ਜਾਊਗਾ ਜੀ ਇਹ ਜੀ। ਹਾਂਜੀ।
ਕੰਪਲੇਂਟ ਕਾਪੀ ਦਿੱਤੀ ਆ ਕਿ ਚੋਰ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਦਾਂ ਦੇ ਚੋਰ ਕਦੀ ਨਾ ਕਦੀ ਧਾਰਮਿਕ ਆਸਥਾ ਨੂੰ ਠੇਸ ਦੇ ਨਾਲ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਕਰਦੇ ਨੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵੜ। ਦੱਸਦੇ Ludhiana ਦੇ ਤਾਜਪੁਰ ਰੋਡ ਤੇ ਮੌਜੂਦ ਆ ਸ਼ਨੀ ਮੰਦਿਰ ਦੇ ਵਿੱਚ, ਜਿੱਥੇ ਦੀ ਜੇਕਰ ਗੱਲ ਕਰੀਏ ਤੇ ਸ਼ਨੀ ਮੰਦਿਰ ਦੇ ਬਾਹਰੋਂ ਕਈ ਵਾਰੀ ਸਾਈਕਲਾਂ ਜਿਹੜੀਆਂ ਨੇ ਕਾਫੀ ਚੋਰੀਆਂ ਹੁੰਦੀਆਂ ਨੇ। ਸੋ ਦੱਸ ਦਈਏ ਤਾਜਪੁਰ ਰੋਡ ਤੇ ਕਈ ਵਾਰਦਾਤਾਂ ਜਿਹੜੀਆਂ ਹੁੰਦੀਆਂ ਨੇ, ਸੋ ਲਗਾਤਾਰ ਚੋਰੀ ਦੀ ਵਾਰਦਾਤਾਂ ਜਿਹੜੀਆਂ ਤਾਜਪੁਰ ਰੋਡ ਤੋਂ ਸਾਹਮਣੇ ਆਉਂਦੀਆਂ ਨੇ। ਤਾਂ ਦੱਸ ਦਈਏ ਸ਼ਨੀ ਮੰਦਿਰ ਦੇ ਪ੍ਰਧਾਨ ਮੁਕੇਸ਼ ਖੁਰਾਣਾ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਅੱਜ ਇੱਕ ਫਿਰ ਵਾਰਦਾਤ ਕਰਨ ਵਾਲੇ ਚੋਰ ਨੂੰ ਫੜਿਆ ਗਿਆ ਵਾ। ਗੱਲਬਾਤ ਕਰ ਲੈਂਦੇ ਹਾਂ, ਆਖਿਰਕਾਰ ਵਾਰਦਾਤ ਨੂੰ ਅੰਜਾਮ ਕਿੱਥੇ ਦੇਣ ਲੱਗਾ ਸੀਗਾ, ਕੀ ਕਰਨ ਲੱਗਾ ਸੀਗਾ। ਮੁਕੇਸ਼ ਖੁਰਾਣਾ ਜੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ। ਜੈ ਸ਼ਨੀਦੇਵ ਮਹਾਰਾਜ
ਜੈ ਸ਼ਨੀਦੇਵ ਜੀ।
ਜੀ।
ਇਹ ਇਹ ਬੰਦਾ ਕਈ ਵਾਰ ਮੰਦਿਰ 'ਚ ਚੋਰੀ ਕਰ ਗਿਆ ਹੋਇਆ, ਇਹਦੀ ਵੀਡੀਓ ਵੀ ਸਾਡੇ ਕੋਲ ਹੈਗੀਆਂ ਨੇ। ਅੱਜ ਜਿਹੜਾ ਛੋਟੇ ਛੋਟੇ ਬੱਚੇ ਮੰਦਿਰ 'ਚ ਸੇਵਾ ਸੁਵਾ ਕਰਨ ਆਉਂਦੇ ਆ, ਜਿਨ੍ਹਾਂ ਨੇ ਫੜਿਆ ਸਾਹਮਣੀ ਗਲੀ 'ਚੋਂ ਚਿੱਟਾ ਲੈ ਰਹੇ ਸੀ ਇਹ, ਤੇ ਜਦੋਂ ਚਿੱਟਾ ਲੈ ਰਹੇ ਸੀ ਇਹਨੂੰ ਫੜ ਲਿਆ ਤੇ ਇੱਥੇ ਮੰਦਿਰ ਫੜ ਕੇ ਲਿਆਏ ਨੇ। ਜਿਹੜਾ ਨਾਲ ਇਹਦੇ ਚਿੱਟਾ ਜਿਹਨੇ ਲਿਆ ਸੀਗਾ ਉਹ ਬੰਦਾ ਭੱਜ ਗਿਆ, ਪਰ ਇਹ ਇਹ ਫੜਿਆ ਗਿਆ।
ਇਹ ਚਿੱਟਾ ਲੈਣ ਗਿਆ ਸੀਗਾ ਜਾਂ ਚੋਰੀ ਕਰਨ ਆਇਆ ਸੀ?
ਚੋਰੀ ਤਾਂ ਇਹ ਕਈ ਵਾਰ ਕਰ ਚੁੱਕਾ ਹੈ। ਇਹਦੀ ਵੀਡੀਓ ਸਾਡੇ ਕੋਲੇ ਸੀ, ਬੱਚਿਆਂ ਨੇ ਦੇਖੀ ਹੋਈ ਸੀ, ਬੱਚਿਆਂ ਨੇ ਇਹਨੂੰ ਪਛਾਣ ਲਿਆ ਕਿ ਉਹੀ ਚੋਰ ਹੈ ਤੇ ਇਹ ਸਾਹਮਣੀ ਗਲੀ ਚਿੱਟਾ ਲੈ ਰਹੇ ਸੀਗੇ।
ਜੀ। ਮਤਲਬ ਇੱਥੇ ਚਿੱਟਾ ਮਿਲਦਾ ਸਾਹਮਣੇ,
ਚਿੱਟਾ ਮਿਲਦਾ ਤਾਂ ਹੀ ਲੈ ਕੇ ਆਏ ਨੇ। ਪੁੱਛ ਲਓ ਕਿੰਨਾ ਲੈ ਕੇ ਆਏ, ਦੱਸ ਰਹੇ ਸਾਰਾ ਕੁਛ।
ਪਰ ਪੰਜਾਬ ਸਰਕਾਰ ਲਗਾਤਾਰ ਨਸ਼ੇ ਦੇ ਖਿਲਾਫ ਆਵਾਜ਼ ਚੱਕ ਰਹੀ ਹੈ, ਨਸ਼ੇ ਨੂੰ ਬੰਦ ਕਰ ਰਹੀ ਹੈ, ਤੇ ਤੁਸੀਂ ਕਹਿ ਰਹੇ ਹੋ ਸਰ, ਤੇ ਤੁਸੀਂ ਕਦੇ ਕੋਈ ਕੰਪਲੇਂਟ ਵਗੈਰਾ ਕੀਤੀ ਨਹੀਂ? ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਇੱਥੇ ਕੋਈ ਇਦਾਂ ਦਾ ਨਸ਼ਾ ਵੀ ਵਿਕਦਾ ਸੀ?
ਦੇਖੋ ਜੀ, ਗੱਲ ਇਹ ਆ ਕਿ ਸਰਕਾਰ ਕਹਿੰਦੀ ਚਿੱਟਾ ਬੰਦ ਹੋ ਚੁੱਕਾ, ਪਰ ਚਿੱਟਾ ਇੰਨਾ ਕੁ ਜ਼ਿਆਦਾ ਵਿਕ ਰਿਹਾ ਕਿ ਇਹ ਬੰਦਾ ਕਹਿੰਦਾ ਆਟੋ 'ਤੇ ਉਤਰ ਕੇ ਗਿਆ ਔਰ ਆਟੋ ਸਟਾਰਟ ਦੇ ਵਿੱਚ ਹੀ ਚਿੱਟਾ ਲੈ ਕੇ ਆ ਗਿਆ। ਕਿੰਨੀ ਸਪੀਡ ਨਾਲ ਆ ਚਿੱਟਾ ਵਿਕ ਰਿਹਾ ਕਿ ਇੱਕ ਮਿੰਟ 'ਚ ਬੰਦਾ ਜਾ ਕੇ ਚਿੱਟਾ ਲੈ ਵੀ ਆਇਆ।
ਤੇ ਇਹ ਚੋਰੀ ਕਿੱਥੇ ਕਰਦਾ ਹੁੰਦਾ?
ਚੋਰੀ ਜਿਵੇਂ ਹੁਣ ਇੱਥੇ ਉੱਪਰ ਪੈਸੇ ਚੜ੍ਹੇ ਆ, ਸਾਰੇ ਕਿਤੇ ਪੈਸੇ ਖੜ੍ਹਦੇ ਆ, ਇਹ ਉੱਥੋਂ ਪੈਸੇ ਇਕੱਠੇ ਕਰਕੇ ਨਿਕਲ ਜਾਂਦਾ ਸੀਗਾ ਜੀ।
ਤੇ ਹੁਣ ਤੁਸੀਂ ਇਹ ਕਿੰਨੀ ਦੇਰ ਹੋ ਗਈ ਇਹਨੂੰ ਫੜੇ ਹੋਏ ਨੂੰ ਆਪਣੇ ਕਸਟਡੀ ਵਿੱਚ?
ਆਹ ਹੁਣੇ ਫੜਿਆ, ਥੋੜ੍ਹੀ ਜਿਹੀ ਹੋਈ, ਬੱਚਿਆਂ ਨੇ ਫੜਿਆ। ਮੈਨੂੰ ਫੋਨ ਆਇਆ ਘਰੋਂ ਕਿ ਬੱਚੇ ਕਹਿੰਦੇ ਅਸੀਂ ਉਹ ਚੋਰ ਫੜਿਆ ਜਿਹੜਾ ਵਾਰ-ਵਾਰ ਚੋਰੀ ਕਰਦਾ ਸੀ ਮੰਦਰ 'ਚ।
ਅੱਛਾ, ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਫੋਨ ਕਰ ਰਹੇ ਜੀ ਹੁਣੇ।
ਹੂੰ
ਇਹਦੀ ਇਹਦੀ ਮਾਤਾ ਜੀ ਆ ਰਹੇ ਆ। ਇਹਦੀ ਮਾਤਾ ਜੀ ਨੂੰ ਇਹਨੇ ਫੋਨ ਕੀਤਾ ਕਿ ਇੱਥੇ ਆਓ। ਮੈਂ ਕਿਹਾ ਇੱਕ ਵਾਰ ਇਹਦੀ ਮਾਤਾ ਦੀ ਗੱਲ ਸੁਣ ਲਈਏ, ਉਸ ਤੋਂ ਬਾਅਦ ਇਹਨੂੰ ਫਿਰ ਜੇਲ੍ਹ ਯਾਤਰਾ ਕਰਾਵਾਂਗੇ
ਹੂੰ ਤੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ, ਫੋਨ ਕਰ ਦਿੱਤੀ ਹੈ?
ਜੀ। ਹਾਂਜੀ ਹਾਂਜੀ, ਪੁਲਿਸ ਆ ਰਹੀ ਹੈ ਜੀ।
ਪੁਲਿਸ ਆ ਰਹੀ ਹੈ ਸਰ? ਤੇ ਬਿਲਕੁਲ ਤੁਹਾਨੂੰ ਨਹੀਂ ਪਤਾ ਕਿ ਨਸ਼ਾ ਕਿੱਥੋਂ ਖਰੀਦਦਾ ਹੈ, ਪਰ ਚਲਦੇ ਆਟੋ ਦੇ ਵਿੱਚ ਕਾਫੀ ਸਪੀਡ ਜਿਹੜੀ ਹੈ, ਤੇਜ਼ ਰਫ਼ਤਾਰ ਹੁੰਦੀ ਹੈ ਆਟੋ ਦੀ, ਤੇ ਚਲਦੇ ਆਟੋ ਦੇ ਵਿੱਚ ਇਹਨੇ ਕੋਈ ਜਿਹੜੀ ਹੈ ਕਿਹਾ ਜਾਂਦਾ ਕਿ ਕੋਈ ਨਸ਼ਾ ਇਹਨੇ ਖਰੀਦਿਆ ਜਾਂ ਲਿੱਤਾ। ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ, ਪਰ ਗੱਲਬਾਤ ਕਰ ਲੈਂਦੇ ਆ, ਜ਼ਰੂਰੀ ਹੈ ਜਾਣਕਾਰੀ ਲੈਣੀ ਇਹਦੇ ਨਾਲ ਵੀ, ਕਿਉਂਕਿ ਸਾਫ ਸੁਥਰਾ ਖੜਾ ਹੋਇਆ। ਨਾਮ ਕੀ ਹੈਗਾ ਬਾਈ ਤੇਰਾ?
ਦਿਨੇਸ਼ ਤਿਵਾਰੀ ਭਾਈ।
ਅੱਛਾ, ਇੱਥੇ ਕੀ ਕਰਨਾ ਹੈ?
ਹਾਂਜੀ ਹਾਂਜੀ, ਇੱਥੇ ਮੈਂ ਕਰਨ ਨਹੀਂ ਆਇਆ ਸੀ, ਮੈਂ ਜੀ ਉਹ ਮੁੰਡੇ ਦੇ ਨਾਲ ਆਇਆ ਸੀਗਾ।
ਇੱਥੇ ਕੀ ਕਰਨਾ ਹੈ?
ਮੈਂ ਮੈਂ ਉੱਦਾਂ ਹੀ ਤੁਰਿਆ ਫਿਰ ਆਇਆ ਆ ਰਿਹਾ ਸੀਗਾ ਤੇ ਉਹ ਮੁੰਡਾ ਉਹ ਮੁੰਡਾ ਉਹ ਮੁੰਡਾ ਸਰ ਆਟੋ ਦੇ ਵਿੱਚ ਸੀਗਾ ਤੇ ਮੈਨੂੰ ਕਹਿੰਦਾ ਮੈਨੂੰ ਮੈਨੂੰ ਕਹਿੰਦਾ ਮੈਨੂੰ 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 ਕਹਿੰਦਾ ਯਾਰ ਆ ਜਾ, ਆਪਾਂ ਚੱਲਦੇ ਨੇ। ਮੈਂ ਕਿਹਾ ਮੈਂ ਕਿੱਥੇ ਜਾਣਾ, ਮੈਂ ਤਾਂ ਪਰ ਘਰ ਨੂੰ ਜਾ ਰਿਹਾ, ਮੈਂ ਕੰਮ ਲੱਭਣ ਗਿਆ।
ਕਿਹੜਾ ਮੁੰਡਾ ਤੈਨੂੰ ਕਹਿ ਰਿਹਾ ਸੀ?
ਉਹ ਯਾਰ ਮਤਲਬ ਕਿ ਉਹ ਮੰਡੀਓਂ ਮਿਲਿਆ ਸੀਗਾ ਮੁੰਡਾ ਤੇ ਸਰ ਕਹਿੰਦਾ ਆ ਜਾ ਟੈਂਪੂ 'ਚ ਬਹਿ ਜਾ।
ਨਹੀਂ, ਤੁਸੀਂ ਇੱਥੇ ਖਰੀਦਣ ਕੀ ਆਏ ਸੀ?
ਸਰ ਮੈਂ ਖਰੀਦਣ ਕੁਛ ਨਹੀਂ ਆਇਆ ਸੀਗਾ ਤੇ ਮੈਂ ਉਹ ਮੈਂ ਉੱਧਰੋਂ ਸਰ ਆ ਰਿਹਾ ਸੀਗਾ,
ਕਿੱਧਰੋਂ?
ਉਹ ਮੰਡੀਓਂ ਆ ਰਿਹਾ ਸੀਗਾ। ਤੇ
ਇੱਥੇ ਚੋਰੀ ਵੀ ਕੀਤੀ ਹੈ ਪਹਿਲਾਂ ਮੰਦਰ?
ਸਰ ਮੈਂ ਚਾਰ ਪੰਜ ਵਾਰੀ ਕੀਤੀ ਹੈ।
ਸੱਚ ਦੱਸਿਓ, ਕਿੰਨੇ ਵਾਰੀ?
ਹਾਂ, ਚਾਰ ਪੰਜ ਵਾਰ ਕੀਤੀ ਹੈ ਸਰ, ਜੋ ਕੀਤੀ ਕਿ ਚਾਰ ਪੰਜ ਵਾਰੀ ਕੀਤੀ ਸਰ।
ਚਾਰ ਪੰਜ ਵਾਰੀ ਚੋਰੀ ਕੀਤੀ ਹੈ?
ਨਹੀਂ, ਚੋਰੀ ਨਹੀਂ, ਮੰਦਿਰੋਂ ਪੈਸੇ ਚੱਕ ਕੇ ਲੈ ਕੇ ਗਿਆ ਸਰ। ਮੇਰੇ ਕੋ ਮੈਂ ਹੈਂਡੀਕੈਪ ਵਿਕਲਾਂਗ।
ਚਾਰ ਪੰਜ ਵਾਰੀ ਆਇਆ ਮੰਦਰ ਸ਼ਨੀਵਾਰ ਨੂੰ, ਇੱਥੇ ਪੈਸੇ ਚੁਰਾ ਗਿਆ।
ਹਾਂਜੀ ਹਾਂਜੀ
ਨਹੀਂ, ਮੰਦਰ ਦੇ ਵਿੱਚੋਂ ਪੈਸੇ ਚੱਕ ਕੇ ਲੈ ਗਿਆ
ਸਰ, ਸੰਨੀ ਬਾਬਾ ਦਾ ਮੰਦਰ ਜੋ ਜੋ ਚੱਕੇ ਸਰ।
ਕਿਉਂ ਚੱਕਿਆ?
ਸਰ ਮੇਰੇ ਕੋ ਸਰ ਮੇਰੇ ਕੋ ਕਿਰਾਇਆ ਨਹੀਂ ਹੁੰਦਾ ਸੀਗਾ, ਮੈਂ ਆਣਾ ਜਾਣਾ ਜਾਣਾ ਸੀਗਾ, ਆਣਾ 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 ਜਾਂਦਾ, ਸਾਈਕਲ ਸੁਕਲ ਮੈਂ ਚਲਾ ਨਹੀਂ ਪਾਉਂਦਾ ਤੇ ਸਰ ਮੈਂ ਟੈਂਪੂ ਦੇ ਨਾਲ ਜਿੱਥੇ ਆਣਾ ਜਾਣਾ ਹੁੰਦਾ ਟੈਂਪੂ ਦੇ ਨਾਲ ਆਉਂਦਾ ਜਾਂਦਾ ਸਰ।
ਕਿੰਨੇ ਵਾਰੀ ਚੋਰੀ ਕੀਤੀ? ਚਾਰ ਪੰਜ ਵਾਰੀ ਮੰਦਰ ਦੇ ਵਿੱਚੋਂ ਚੋਰੀ ਕੀਤੀ। ਤੁਸੀਂ ਇੱਥੇ ਆ ਕੇ ਪ੍ਰਧਾਨ ਨਾਲ ਗੱਲ ਨਹੀਂ ਕਰ ਸਕਦੇ ਸੀ ਤੇ ਲੋਕਾਂ ਨੂੰ ਮੰਗ ਨਹੀਂ ਸੀ, ਕੰਮ ਨਹੀਂ ਕਰ ਸਕਦੇ ਸੀ?
ਸਰ यही यही मेरे को सबसे बड़ी बड़ी गलती हो गई सर। हाँ जी
ਚੋਰੀ ਕੀਤੀ।
ਜਿਹੜਾ ਮੁੰਡਾ ਚਿੱਟਾ ਲੈ ਕੇ ਆਇਆ ਉਹਦਾ ਕੀ ਨਾਂ ਸੀਗਾ?
ਹਾਂਜੀ,
ਜਿਹੜਾ ਮੁੰਡਾ ਚਿੱਟਾ ਲੈ ਕੇ ਆਇਆ ਉਹਦਾ ਨਾਮ ਕੀ ਹੈ?
ਨਾਮ ਬਤਾ ਉਹਦਾ, ਅਸੂਸ ਕੇ ਨਾ ਬਤਾ,
सर ना नहीं सोच के नहीं यार, उधर ना अपना
ਜਿਹੜਾ ਤੇਰਾ ਦੋਸਤ, ਜਿਹੜਾ ਤੇਰੇ ਨਾਲ ਦੋਸਤ ਸੀਗਾ, ਉਹਦਾ ਨਾਂ ਕੀ ਸੀ?
ਚਪੇੜੇ ਮਾਰੂੰਗਾ ਤੇਰੇ ਮੈਂ। ਉਸਕਾ ਨਾਮ ਬਤਾ।
ਯਾਰ ਉਹਦਾ ਨਾਮ ਉਹਦਾ ਨਾਮ ਉਹ ਕੀ ਨਾਮ ਬੋਲਦੇ, ਵਿਪਿਨ ਸੀਗਾ ਸਰ।
ਵਿਪਨ।
ਹਾਂ
ਵਿਪਨ ਚਿੱਟਾ ਲੈਣ ਕਿੱਥੇ ਗਿਆ ਸੀ?
ਸਰ, ਪੰਜਾਹ ਰੁਪਏ ਦੇ ਕੇ ਗਿਆ, ਇਹ ਤੁਸੀਂ ਆਪਣਾ ਕਿਰਾਇਆ ਕੱਢ ਲਓ, ਮੈਂ ਜਾ ਰਿਹਾ। ਤੇ ਨਾਲੇ ਜਦੋਂ ਉਹਨੂੰ ਅੱਗੇ ਨੂੰ ਕਿਰਾਇਆ ਕਿਰਾਇਆ ਦੇ ਦਿੱਤਾ ਮੈਂ, ਤੇ ਕਹਿੰਦਾ ਕਾਕਾ ਉਹ ਤਾਂ ਫੁੱਦੂ ਬਣਾ ਗਿਆ। ਤੇ ਮੈਂ ਜਦੋਂ ਉਧਰ ਉੱਧਰੋਂ ਆ ਰਿਹਾ ਸੀਗਾ, ਉਹਨੂੰ ਦੇਖਿਆ ਉਹ ਸਮਾਨ ਲੈ ਕੇ ਆਪਣਾ ਉੱਧਰੋਂ।
ਹੁਣ ਤੈਨੂੰ ਅੱਜ ਇੱਥੇ ਫੜਿਆ ਗਿਆ ਵੈ, ਅੱਜ ਤੈਨੂੰ ਇੱਥੇ ਫੜ ਲਿਆ ਇਹਨਾਂ ਨੇ, ਤੇ ਹੁਣ ਕੀ ਕਹਿਣਾ ਤੇਰਾ?
ਵਿਪਨ ਮਿਲਿਆ? ਵਿਪਨ ਮਿਲਿਆ?
ਹੁਣ ਇਹਨਾਂ ਨੇ ਫੜ ਲਿਆ ਤੇਰਾ।
ਵਿਪਨ ਮਿਲਿਆ ਤੇ ਉਹਦੇ ਕੋਲੇ ਕੀ ਸੀਗਾ?
ਸਰ ਮੇਰੇ ਕੋਲ ਗਲਤੀ ਇਹ ਇਹ ਹੈਗੀ ਹੈ, ਮੈਂ ਮੈਂ- ਮੇਰੇ ਕੋਲ ਕੋਈ ਅੱਗੇ ਪਿੱਛੇ ਹੈ ਨਹੀਂ। ਮੇਰੀ ਮਾਤਾ ਮੇਰੀ ਮਾਤਾ ਘਰਾਂ ਵਿੱਚ ਕੰਮ ਕਰਦੀ ਹੈ, ਜੋ ਵੀ ਪੈਸੇ ਚੱਕੇ ਆ ਉਹ ਮੈਂ ਭਰ ਦੂੰਗਾ ਸਰ, ਪਰ ਮੇਰੇ ਨਾਲ ਸਰ ਕੋਈ ਮੈਂ ਗਲਤੀ ਮੰਨਦਾ ਸਰ, ਜੋ ਕੀਤੀ ਕੀਤੀ ਮੈਂ ਸਰ।
ਪੁੱਛਣਾ
ਸੋ ਦੱਸ ਦਈਏ ਕਿ ਨੌਜਵਾਨ ਹੈ, ਉਹਦੇ ਵੱਲੋਂ ਸਾਫ਼ ਤੌਰ ਤੇ ਗੱਲ ਵੀ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਅ, ਜਿਹੜਾ ਵਾ ਉਹ ਮੰਦਿਰ ਦੇ ਵਿੱਚੋਂ ਪੈਸੇ ਚੱਕਦਾ ਵਾ ਉਹਨੇ ਖੁਦ। ਤੇ ਬਿਲਕੁਲ ਇੱਕ ਪਾਸੇ ਕੀ ਲੱਗਦਾ ਕਿ ਤਾਜਪੁਰ ਰੋਡ ਦੇ ਵਿੱਚ ਲਗਾਤਾਰ ਚੋਰੀਆਂ ਵਧੀਆਂ ਜਾ ਰਹੀਆਂ ਨੇ, ਕੀ ਕਹਿਣਾ?
ਚੋਰੀਆਂ ਬਹੁਤ ਵਧੀਆ ਭਾਈ, ਦਿਨੋਂ ਹੁਣ ਰੋਜ਼ ਹੀ ਚੋਰ ਫੜ ਰਹੇ ਆ। ਪਰਸੋਂ ਚੋਰ ਫੜਿਆ, ਅੱਜ ਫਿਰ ਫੜਿਆ ਵਾ, ਕੋਈ ਹੈ ਹੀ ਨਹੀਂ ਸੁਣਵਾਈ। ਮੋਬਾਈਲ ਚੋਰੀ ਹੋ ਗਿਆ ਇੱਥੇ ਤਾਂ ਕੋਈ ਕਾਰਵਾਈ ਨਹੀਂ ਹੋਈ ਤੱਕ। ਹਫਤਾ ਬੀਤ ਗਿਆ, ਸਾਰੀ ਵੀਡੀਓ ਪ੍ਰਧਾਨ ਜੀ ਨੇ ਕਢਵਾਈ ਆ, ਅਜੇ ਤੱਕ ਉਹਦੀ ਕਾਰਵਾਈ ਨਹੀਂ ਹੋਈ। ਹਾਂ ਤੇ।
ਲਾਣਾ ਤਾਂ ਲਾਣਾ ਤਾਂ ਲਾ ਲੈ। ਮੈਂ ਕਿਹਾ ਮੈਨੂੰ ਕਿਹਾ ਕਾਕਾ ਮੈਂ ਹਾਂਜੀ ਨਹੀਂ, ਮੈਂ ਚਿੱਟਾ ਲੈਣ ਨਹੀਂ ਆਇਆ ਸੀ, ਕੁਛ ਨਹੀਂ ਲਿਆ ਸੀ ਸਰ।
ਚਿੱਟਾ ਲੈਣਾ ਹੈ, ਚਿੱਟਾ ਲੈਣਾ ਹੈ, ਚਿੱਟਾ ਲੈਣਾ ਹੈ।
ਮੈਂ ਉੱਧਰੋਂ ਆ ਰਿਹਾ ਸੀਗਾ, ਟੈਂਪੂ 'ਚ ਅ- ਅਸੀਂ ਬੈਠੇ ਸੀਗੇ, ਦੋਨੋਂ ਦੋਨੋਂ ਬੈਠੇ ਸੀਗੇ। ਉਹ ਉਹ ਟੈਂਪੂ ਵਾਲੇ ਨੂੰ ਕਹਿ ਰਿਹਾ ਸੀਗਾ ਇੱਧਰ ਮੁੜ, ਉੱਧਰ ਮੁੜ, ਉਹ ਮੁੜ ਗਿਆ। ਠੀਕ ਹੈ ਸਰ। ਅ- ਅ- ਨਹੀਂ ਸਰ, ਗਲਤ ਹੈ।
ਕੀ ਲੱਗਦਾ ਨਸ਼ਾ ਲੈਣਾ ਸਹੀ ਹੈ? ਫਿਰ ਲੈਣ ਕਿਉਂ ਆਏ?
ਸਰ, ਮੈਂ ਲੈਣ ਨਹੀਂ ਆਇਆ ਸੀਗਾ, ਮੈਂ ਉਹਦੇ ਨਾਲ ਆਇਆ ਸੀ ਸਰ। ਉਹ ਉਹ ਆਇਆ ਸੀਗਾ।
ਕਿਹਦੇ ਨਾਲ ਆਏ ਸੀਗੇ?
ਉਹ ਵਿਪਨ ਮੁੰਡਾ ਉਹਦਾ ਉਹਦਾ ਨਾਮ ਹੈ। ਹਾਂਜੀ।
ਕੀ ਉਮਰ ਕੀ ਉਹਦੀ?
ਉਹ ਮੇਰੇ ਤੋਂ ਛੋਟਾ ਹੀ ਹੋਣਾ ਸਰ। ਉਹ ਇਹ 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 ਸਾਰੇ ਕੰਡ ਕੰਡਾ ਮੈਂ।
ਕਿੰਨਾ ਚਿੱਟਾ ਸੀਗਾ? ਕਿੰਨਾ ਸੀ ਚਿੱਟਾ?
ਹਾਂਜੀ।
ਤੁਹਾਡਾ ਕੌਣ ਲੱਗਦਾ?
ਮੈਂ ਕੁਛ ਨਹੀਂ ਲੱਗਦਾ ਸਰ, ਕੁਛ ਨਹੀਂ ਲੱਗਦਾ।
ਮਤਲਬ ਉਦਾਂ ਨਾਲ ਇਕੱਠੇ ਚੱਲਦੇ।
ਉਹ ਮੰਡੀ 'ਚ ਮਿਲਿਆ ਸੀ, ਮੈਂ ਮੰਡੀ 'ਚ ਆ ਰਿਹਾ ਸੀਗਾ ਸਰ। ਮੈਂ ਬਰਦਵਾਨ ਉਤਰਿਆ ਟੈਂਪੂ ਤੋਂ, ਤਾਂ ਮੈਂ ਉਧਰੋਂ ਉਧਰੋਂ ਆ ਰਿਹਾ ਸੀਗਾ, ਉਹ ਮੈਨੂੰ ਮਿਲ ਗਿਆ। ਕਹਿੰਦਾ ਕਿੱਥੇ ਕਿੱਥੇ ਜਾ ਰਿਹਾ? ਮੈਂ ਕਿਹਾ ਮੈਂ ਮੈਂ ਘਰ ਨੂੰ ਜਾ ਰਿਹਾ। ਕਹਿੰਦਾ ਜਾਣਾ ਕਿੱਧਰ? ਮੈਂ ਕਿਹਾ ਮੈਂ ਤਾਜਪੁਰ ਨੂੰ ਜਾਣਾ। ਤੇ
ਕਿੰਨੀਆਂ ਪੁੜੀਆਂ ਸੀ ਚਿੱਟੇ ਦੀਆਂ, ਇੱਕ ਜਾਂ ਦੋ?
ਸਰ ਉਹਦੇ ਕੋਲ ਇੱਕੋ ਹੀ, ਮੈਂ ਉਹਨੇ ਮੈਨੂੰ ਇੱਕੋ ਹੀ ਦਿਖਾਇਆ ਸਰ।
ਸੋ ਬਿਲਕੁਲ, ਸੋ ਦੇਖ ਸਕਦੇ ਹੋ ਕਿ ਲਗਾਤਾਰ ਜੇਕਰ ਗੱਲ ਕਰੀਏ ਤਾਜਪੁਰ ਰੋਡ ਦੀ ਤੇ ਤਾਜਪੁਰ ਰੋਡ ਦੇ ਉੱਤੇ ਅ, ਸ਼ਨੀ ਮੰਦਿਰ ਦੇ ਜਿਹੜੇ ਪ੍ਰਧਾਨ ਨੇ ਮੁਕੇਸ਼ ਖੁਰਾਣਾ ਜੀ ਵੱਲੋਂ, ਉਹਨਾਂ ਵੱਲੋਂ ਲਗਾਤਾਰ ਜਿਹੜੇ ਹੈ ਅ, ਚੋਰ ਜਿਹੜੇ ਆ ਫੜੇ ਵੀ ਜਾਂਦੇ ਨੇ ਤੇ ਅ, ਜਿਹੜਾ ਦੇਖ ਸਕਦੇ ਹੋ ਕਿ ਕੰਪਲੇਂਟ ਜਿਹੜੀ ਆ ਉਹ ਵੀ ਹੱਥਾਂ ਦੇ ਵਿੱਚ ਫੜੀ ਹੋਈ ਹੈ। ਗੱਲਬਾਤ ਵੀ ਕਰ ਲੈਂਦੇ ਆ। ਸਰ
ਲਓ ਜੀ,
ਸਰ ਥਾਣਾ ਕਿਹੜਾ ਸਰ?
ਥਾਣਾ ਸੱਤ ਨੰਬਰ ਤੋਂ ਆਏ ਆ ਜੀ।
ਸਰ, ਕੀ ਕੁਝ ਹੋਇਆ ਵਾ ਇੱਥੇ?
ਇਹ ਹੁਣ ਦੇਖਦੇ ਹਾਂ ਜੀ, ਕੰਪਲੇਂਟ ਪੜ੍ਹਦੇ ਹਾਂ ਜਾ ਕੇ ਵੀ ਸਾਨੂੰ ਤਾਂ ਇਹ ਦੱਸਿਆ ਵੀ ਚੋਰ ਆ, ਵੀ ਇਹਨੇ ਚੋਰੀ ਕੀਤੀ ਆ। ਉਹ ਦੇਖਦੇ ਹਾਂ ਜਾ ਕੇ, ਤਫਤੀਸ਼ ਕਰਦੇ ਹਾਂ ਜਾ ਕੇ, ਫਿਰ ਪਤਾ ਲੱਗੂਗਾ ਜੀ।
ਸਰ, ਕੀ ਕੁਝ ਕਿਹਾ ਗਿਆ ਵਾ ਇਹਨਾਂ ਵੱਲੋਂ ਕੋਈ ਅ, ਕੀ ਕਹਿਣਾ
ਕੰਪਲੇਂਟ ਆ ਜੀ, ਲਿਖਤੀ ਕੰਪਲੇਂਟ ਲੈ ਲਈ ਹੈ ਜੀ ਇਹਨਾਂ ਦੇ ਵੱਲੋਂ ਜੀ ਅਸੀਂ ਜੀ, ਤੇ ਮ, ਜਾ ਕੇ ਥਾਣੇ ਤਫਤੀਸ਼ ਕਰਦੇ ਹਾਂ ਇਹਦੀ, ਜੋ ਕੋਈ ਕਾਰਵਾਈ ਕਰਨੀ ਹੈ ਵੀ ਥਾਣੇ ਜਾ ਕੇ ਜਾਣੀ ਕਿ ਪੁੱਛ ਪੜਤਾਲ।
ਜੀ? ਸਰ, ਇਹਨਾਂ ਵੱਲੋਂ ਇਹ ਗੱਲ ਵੀ ਕਹੀ ਜਾ ਰਹੀ ਮੰਦਿਰ ਦੇ ਅੰਦਰ ਕੋਈ ਚੋਰੀ ਵਗੈਰਾ ਕਰਦੇ ਨੇ, ਉਹਦੀ ਸੀਸੀਟੀਵੀ ਵੀਡੀਓ ਵੀ ਹੈਗੀ ਹੈ।
ਬਸ ਉਹ ਸਾਰੇ ਕੰਘਾਲਾ ਜਾਂ ਕ- ਕਰਾਂਗੇ ਜੀ, ਜਿਹੜੇ ਕੈਮਰੇ ਨੇ ਕੰਘਾਲੇ ਜਾਣਗੇ ਜੀ ਸਾਰੇ ਜੀ।
ਕੀ ਕਾਰਵਾਈ ਕੀਤੀ ਜਾਊਗੀ ਸਰ?
ਕਾਰਵਾਈ ਜੀ, ਜਿਹੜੀ ਚੋਰੀ ਦੀ ਕਾਰਵਾਈ ਹੈਗੀ, ਕੀ ਕਰਨੀ ਹੁੰਦੀ, ਪੁਲਿਸ ਦਾ ਪਰਚਾ ਦਰਜ ਕਰਕੇ ਮ- ਆਪਣੇ ਕਾਨੂੰਨ ਦੇ ਹਵਾਲੇ ਕਰ ਦੂਗੀ ਜੀ। ਇਹਨਾਂ ਨੂੰ ਜੇਲ੍ਹ ਦੇ ਜਿਹੜਾ ਹੈਗਾ ਜਾਊਗਾ ਜੀ ਇਹ ਜੀ।
ਠੀਕ ਹੈ ਜੀ, ਅ, ਬਿਲਕੁਲ।
ਹਾਂਜੀ।
ਸੋ ਦੱਸ ਦਈਏ ਕਿ ਸਾਡੇ ਨਾਲ ਜਿਹੜੇ ਅਧਿਕਾਰੀ ਮੌਜੂਦ ਸੀਗੇ ਸੱਤ ਨੰਬਰ ਡਿਵੀਜ਼ਨ ਦੇ, ਸੋ ਦੱਸ ਦਈਏ ਕਿ ਉਹਨਾਂ ਵੱਲੋਂ ਅ, ਦੇਖ ਸਕਦੇ ਹੋ ਕਿ ਚੋਰ ਨੂੰ ਜਿਹੜਾ ਵਾ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤੁਸੀਂ ਸਰ ਇੱਕ ਕੰਪਲੇਂਟ ਕਾਪੀ ਵੀ ਜਿਹੜੀ ਹੈ ਨਾਲ ਦਿੱਤੀ ਹੈ, ਤੇ ਕੀ ਕਹਿਣਾ ਚਾਹੋਗੇ?
ਕੰਪਲੇਂਟ ਕਾਪੀ ਦਿੱਤੀ ਆ ਕਿ ਚੋਰ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਦਾਂ ਦੇ ਚੋਰ ਕਦੀ ਨਾ ਕਦੀ ਧਾਰਮਿਕ ਆਸਥਾ ਨੂੰ ਠੇਸ ਦੇ ਨਾਲ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਕਰਦੇ ਨੇ, ਕਿਉਂਕਿ ਇਹ ਲੋਕ ਕਦੀ ਵੀ ਮੂਰਤੀਆਂ ਨੂੰ ਵੀ ਹੱਥ ਪਾ ਸਕਦੇ ਨੇ। ਜਦੋਂ ਬੇਅਦਬੀਆਂ ਆਉਂਦੀਆਂ ਨੇ, ਬੇਅਦਬੀਆਂ ਰੋਕਣ ਲਈ ਇਦਾਂ ਦੀ ਚੋਰਾਂ ਨੂੰ ਨਾਲ ਹੀ ਨੱਥ ਪਾਉਣੀ ਚਾਹੀਦੀ ਹੈ ਕਿ ਇਹ ਬਦੀ ਦੁਬਾਰਾ ਵਾਪਸ ਜੇਲ੍ਹ ਨੂੰ ਬਾਹਰ ਨਾ ਆਉਣ।
ਅ, ਬਿਲਕੁਲ, ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ ਤੁਹਾਨੂੰ?
ਆਸ਼ਵਾਸਨ ਕੀਤਾ ਜੀ ਕਿ ਲੈ ਕੇ ਚੱਲਾਂ ਜੀ, ਪਰਚਾ ਦਰਜ ਕਰਕੇ ਜੇਲ੍ਹ ਭੇਜਾਂਗੇ।
ਬਿਲਕੁਲ, ਸੋ ਦੱਸ ਦਈਏ ਕਿ ਲਗਾਤਾਰ ਜੇਕਰ ਪੁਲਿਸ ਦੀ ਗੱਲ ਕਰੀਏ ਤੇ ਪੁਲਿਸ ਦੇ ਹੈਂਡਓਵਰ ਕਰ ਦਿੱਤਾ ਗਿਆ ਹੈ, ਪਰ ਪੁਲਿਸ ਨੇ ਵੀ ਆਪਣੀ ਗੱਲ ਜਿਹੜੀ ਆ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ ਕਿ ਤਫਤੀਸ਼ ਕੀਤੀ ਜਾਊਗੀ, ਇਨਵੈਸਟੀਗੇਸ਼ਨ ਕੀਤਾ ਜਾਊਗਾ ਤੇ ਹਾਲੇ ਇਸ ਗੱਲ ਦੀ ਪੁਲਿਸ ਵੱਲੋਂ ਵੀ ਜਿਹੜੀ ਆ ਕੋਈ ਪੁਸ਼ਟੀ ਨਹੀਂ ਜਤਾਈ ਗਈ। ਪਰ ਦੇਖਣਾ ਹੋਵੇਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ, ਕਿਉਂਕਿ ਮੰਦਰ ਦੇ ਕਮੇਟੀ ਪ੍ਰਧਾਨ ਵੱਲੋਂ ਵੀ ਜਿਹੜੀ ਹੈ ਸੀਸੀਟੀਵੀ ਵੀਡੀਓ ਵੀ ਦਿੱਤੀ ਗਈ ਤੇ ਉਹਨਾਂ ਵੱਲੋਂ ਇਹ ਜਿਹੜਾ ਇਹ ਫੜਿਆ ਗਿਆ। ਹਾਲਾਂਕਿ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਦੇ ਉੱਤੇ ਕੀ ਕਾਰਵਾਈ ਕਰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਨੂੰ ਨੱਥ ਪਾਉਂਦੀ ਹੈ। ਦੇਖ ਰਹੇ ਹੋ Ludhiana live, ਮੈਂ ਨਿਤਿਨ, ਕੈਮਰਾਮੈਨ ਹਾਨੀ ਦੇ ਨਾਲ। ਧੰਨਵਾਦ।